जीना तो है उसी का जिसने ये राज जाना, जीना तो है।
ਆਪਸੀ ਭਾਈਚਾਰੇ ਦੀ ਸਾਂਝ ਦੀਆਂ ਇਹ ਤਸਵੀਰਾਂ ਸੰਗਰੂਰ ਦੇ ਗੁਰਦੁਆਰਾ ਮਸਤੂਆਣਾ ਸਾਹਿਬ ਦੀਆਂ ਨੇ, ਜਿੱਥੇ ਸਿੱਖ ਮੁਸਲਿਮ ਸਾਂਝਾਂ ਦਾ ਇੱਕ ਵਫਦ ਮਲੇਰਕੋਟਲਾ ਤੋਂ ਮਸਤੂਆਣਾ ਸਾਹਿਬ ਪਹੁੰਚਿਆ, ਜਿਸ ਦੀ ਅਗਵਾਈ ਡਾਕਟਰ ਮੁਹੰਮਦ ਨਸੀਰ ਹੋਰਾਂ ਨੇ ਕੀਤੀ। ਆਪਣੇ ਇਸ ਦੌਰੇ ਬਾਰੇ ਬੋਲਦਿਆਂ ਡਾਕਟਰ ਮੁਹੰਮਦ ਨਸੀਰ ਹੋਰਾਂ ਨੇ ਕਿਹਾ ਕਿ ਕਰੋਨਾ ਮਹਾਮਾਰੀ ਦੇ ਚੱਲਦਿਆਂ ਗੁਰਦੁਆਰਾ ਮਸਤੂਆਣਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਮਨੁੱਖਤਾ ਦੇ ਭਲੇ ਲਈ ਸੇਵਾਵਾਂ ਦਿੱਤੀਆਂ ਗਈਆਂ ਨੇ।
बिस्मिल्लाहिर्रहमानिर्रहीम। जीना तो है उसी का जिसने ये राज जाना, जीना तो है उसी का जिसने ये राज जाना, है काम आदमी का औरों के काम आना। ਜੋ ਪਿਛਲੇ ਦਿਨੀ ਕੋਵਿਡ ਨਾਈਨਟੀਨ ਦੀ ਜਿਹੜੀ ਖਤਰਨਾਕ ਬਿਮਾਰੀ ਸੀ, ਜਦੋਂ ਕਿ ਲੋਕ ਕੋਵਿਡ ਨਾਈਨਟੀਨ ਤੋਂ ਜਿਹੜੇ ਅਫੈਕਟਡ ਮਰੀਜ਼ ਸੀ ਇੱਕ ਇੱਕ ਮੀਲ ਦੂਰ ਰਹਿੰਦੇ ਸੀ, ਉਸ ਦੌਰਾਨ ਇੱਥੇ ਦੀ ਮੈਨੇਜਮੈਂਟ ਨੇ ਕੁਆਰੰਟਾਈਨ ਕਰਨ ਦਾ ਜੋ ਸੈਂਟਰ ਖੋਲ੍ਹਿਆ ਪੰਜਾਬ 'ਚ ਪਹਿਲਾ, ਉਹ ਬਹੁਤ ਹੀ ਸ਼ਲਾਘਾਯੋਗ ਕੰਮ ਸੀ ਔਰ ਬਹੁਤ ਹੀ ਤਾਰੀਫ ਦੇ ਕਾਬਲ ਸੀਗਾ, ਕਿਉਂਕਿ ਇਨਸਾਨੀਅਤ ਨੂੰ ਇਹਨਾਂ ਨੇ ਪਹਿਲ ਦਿੰਦੇ ਹੋਏ ਇਨਸਾਨੀਅਤ ਦੀ ਸੇਵਾ ਕੀਤੀ। ਉਸ ਤੋਂ ਬਾਅਦ ਜਦੋਂ ਲੋਕਡਾਊਨ ਹੋਇਆ, ਜਿਹੜੇ ਇੱਥੇ ਬੱਚੇ ਪੜ੍ਹਦੇ ਸੀ ਮੁਸਲਿਮ ਭਾਈਚਾਰੇ ਨਾਲ ਸਤਾਈ ਅਠਾਈ ਬੱਚੇ, ਉਹਨਾਂ ਨੂੰ ਰੋਜ਼ੇ ਰਖਾਉਂਦੇ ਰਹੇ, ਅਫਤਾਰੀ ਕਰਾਉਂਦੇ ਰਹੇ, ਫਿਰ ਉਹਨਾਂ ਨੂੰ ਆਪਣੀਆਂ ਬੱਸਾਂ ਦੇ ਕੇ ਕਸ਼ਮੀਰ 'ਚ ਭੇਜਿਆ ਗਿਆ। ਇਹ ਹੈ ਅਸਲ ਇਨਸਾਨੀਅਤ ਦੀ ਮਿਸਾਲ ਔਰ ਇਹਨਾਂ ਨੇ ਇਸ ਇਸ ਸ਼ੇਰ ਦੀ ਅਸਲ ਮਿਸਾਲ ਕਾਇਮ ਕੀਤੀ ਹੈ। ਸਾਡਾ ਦਿਲ ਚਾਹੁੰਦਾ ਸੀ ਬਹੁਤ ਦੇਰ ਤੋਂ, ਅਸੀਂ ਕਰੋਨਾ ਕਰਕੇ ਨਹੀਂ ਆਏ, ਵੀ ਇਹਨਾਂ ਨੂੰ, ਇਹਨਾਂ ਮਹਾਨ ਸ਼ਖਸੀਅਤ ਨੂੰ ਸਨਮਾਨਿਤ ਕੀਤਾ ਜਾਵੇ, ਕਿਉਂਕਿ ਅਸੀਂ ਇਹਨਾਂ ਦੇ ਸ਼ਾਇਨ ਸ਼ਾਨ ਉਹ ਕਰ ਤਾਂ ਨਹੀਂ ਸਕੇ, ਲੇਕਿਨ ਇੱਕ ਸਨਮਾਨ ਚਿੰਨ੍ਹ ਚਿੰਨ੍ਹ ਹੁੰਦਾ ਜਿਹੜਾ ਹਮੇਸ਼ਾ ਤੱਕ ਯਾਦ ਰਹੂਗਾ। ਔਰ ਅਸੀਂ ਇਹਨਾਂ ਨੂੰ ਬਹੁਤ ਹੀ ਵਧਾਈ ਦੇ ਪਾਤਰ ਨੇ, ਬਹੁਤ ਹੀ ਮੁਬਾਰਕਬਾਦ ਦੇ ਹੱਕਦਾਰ ਨੇ ਕਿ ਇਹਨਾਂ ਨੇ ਇਨਸਾਨੀਅਤ ਦੀ ਸੇਵਾ ਲਈ ਸਭ ਤੋਂ ਪਹਿਲੀ ਪਹਿਲ ਕੀਤੀ ਪੰਜਾਬ 'ਚ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਦੂਜੇ ਪਾਸੇ ਸਿੱਖ ਪ੍ਰਚਾਰਕਾਂ ਵੱਲੋਂ ਵੀ ਮੁਸਲਿਮ ਭਾਈਚਾਰੇ ਦੀ ਪ੍ਰਸ਼ੰਸਾ ਕੀਤੀ ਗਈ।
ਉਹ ਇਹ ਤੋਂ ਸਿੱਖਿਆ ਜਿਹੜੀ ਇਸ ਸਥਾਨ ਤੇ ਹੈ, ਇਹ ਸੰਤ ਬਾਬਾ ਅਤਰ ਸਿੰਘ ਜੀ ਦੀ ਬਖਸ਼ਿਸ਼ ਹੈ, ਜੋ ਇੱਥੇ ਦੀ ਮੈਨੇਜਮੈਂਟ ਅਕਾਲ ਕਾਲਜ ਕੌਂਸਲ ਸਾਡੇ ਦਸ ਵਿੱਦਿਅਕ ਅਦਾਰਿਆਂ 'ਚ ਇਕੱਲੇ ਸਿੱਖਾਂ ਦੇ ਬੱਚੇ ਨਹੀਂ ਪੜ੍ਹਦੇ, ਇੱਥੇ ਹਿੰਦੂ ਬੱਚੇ ਵੀ ਪੜ੍ਹਦੇ ਨੇ, ਮੁਸਲਿਮ ਬੱਚੇ ਵੀ ਪੜ੍ਹਦੇ ਨੇ। ਔਰ ਦੇਖੋ, ਮੇਰਾ ਖਿਆਲ ਹੈ ਸਾਡੇ ਇੰਡੀਆ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਇਸ ਸਥਾਨ 'ਤੇ ਪਹਿਲਾ ਕੋਵਿਡ ਨਾਈਨਟੀਨ ਆਈਸੋਲੇਸ਼ਨ ਸੈਂਟਰ ਹੈ ਜਿਹੜਾ ਅਠਾਰਾਂ ਮਾਰਚ ਤੋਂ ਅੱਜ ਤੱਕ ਲਗਾਤਾਰ ਚੱਲ ਰਿਹਾ। ਚਾਰ ਟਾਈਮ ਉਹਨਾਂ ਲਈ ਚਾਹ, ਪ੍ਰਸ਼ਾਦਾ, ਰੋਟੀ ਦਿਨ ਵਿੱਚ ਚਾਰ ਟਾਈਮ ਉਹਨਾਂ ਲਈ ਜਾਂਦੀ ਹੈ। ਔਰ ਜਿਹੜਾ ਸਾਡਾ ਇਕਾਂਤਵਾਸ ਹੈ, ਉੱਥੇ ਜਮਾਤੀ ਭਾਈਚਾਰੇ ਦੇ ਲੋਕ ਵੀ, ਕਿਉਂਕਿ ਕਈ ਏਜੰਸੀਆਂ ਸਾਨੂੰ ਧਾਰਮਿਕ ਤੌਰ 'ਤੇ ਬਦਨਾਮ ਕਰਨਾ ਵੀ ਚਾਹੁੰਦੀਆਂ ਨੇ, ਜਿਵੇਂ ਕਿ ਦਿੱਲੀ ਦੇ ਵਿੱਚ ਜਮਾਤੀ ਭਾਈਚਾਰੇ ਨੂੰ ਬਦਨਾਮ ਕੀਤਾ ਗਿਆ ਜਾਂ ਹਜੂਰ ਸਾਹਿਬ ਤੋਂ ਆਈ ਸਿੱਖ ਸੰਗਤ ਨੂੰ ਪੰਜਾਬ 'ਚ ਬਦਨਾਮ ਕੀਤਾ ਗਿਆ, ਪਰ ਇੱਥੇ ਖੁੱਲ੍ਹੇ ਦਿਲ ਦੇ ਨਾਲ ਇੱਥੇ ਦੀ ਮੈਨੇਜਮੈਂਟ ਅਕਾਲ ਕਾਲਜ ਕੌਂਸਲ ਵੱਲੋਂ ਇੱਥੇ ਦੇ ਬਣੇ ਇਕਾਂਤਵਾਸ ਦੇ ਵਿੱਚ ਜਿੰਨੀ ਹੋਰ ਭਾਈਚਾਰੇ ਦੀ ਸੇਵਾ ਤੋਂ ਵੱਧ ਚੜ੍ਹ ਕੇ ਜਮਾਤੀ ਵੀਰਾਂ ਦੀ ਵੀ ਸੇਵਾ ਇੱਥੇ ਕੀਤੀ ਗਈ, ਜਿਹੜੀ ਅੱਜ ਤੱਕ ਲਗਾਤਾਰ ਜਾਰੀ ਹੈ।
ਸੰਗਤ ਨੂੰ ਵੀ ਉਸੇ ਤਰੀਕੇ ਨਾਲ ਟਾਰਗੇਟ। ਜੀ ਜੀ ਤੇ ਅੱਜ ਇੱਕ ਬੜਾ ਵਧੀਆ ਅ, ਸੁਨੇਹਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਂਝੀਵਾਲਤਾ ਦਾ ਵੀ ਗਿਆ। ਅ, ਲੱਗਦਾ ਸੀ ਕਦੇ ਇਸ ਤਰ੍ਹਾਂ ਦਾ ਟਾਈਮ ਆਊਗਾ ਕਿ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਮੁਸਲਿਮ ਸਿੱਖ ਸਾਂਝਾਂ ਵਾਲੇ ਜਾਂ ਸਿੱਖ ਮੁਸਲਿਮ ਭਾਈਚਾਰਾ ਵਿਚਾਰਾਂ ਹੋਣਗੀਆਂ ਇੱਦਾਂ ਦੀਆਂ?
ਇਹ ਤਾਂ ਹੁਣ ਸਾਨੂੰ ਲੱਗਦਾ ਵੀ ਸ਼ਾਇਦ ਇਹ ਨਵਾਂ ਸੁਨੇਹਾ ਹੈ, ਕਿਉਂਕਿ ਅੱਜ ਅਸੀਂ ਸਾਡਾ ਸਮਾਜ ਇਹਨਾਂ ਗੱਲਾਂ ਤੋਂ ਮੁਨਕਰ ਹੁੰਦਾ ਜਾ ਰਿਹਾ, ਪਰ ਇਹ ਤਾਂ ਸੰਤ ਬਾਬਾ ਅਤਰ ਸਿੰਘ ਦੇ ਸਮੇਂ ਤੋਂ ਚੱਲਿਆ ਆ ਰਿਹਾ ਇਸ ਜਗ੍ਹਾ 'ਤੇ। ਪੁਰਾਣੇ ਸਮੇਂ ਜਿਵੇਂ ਸੰਤ ਤੇਜਾ ਸਿੰਘ ਦੀ ਖਹਿਰਾ ਸਾਹਿਬ ਨੇ ਗੱਲ ਕਰੀ ਹੈ, ਐਡੇ ਵੱਡੇ ਹਾਰਵਰਡ ਯੂਨੀਵਰਸਿਟੀ ਦੇ ਵਿੱਚੋਂ ਪੜ੍ਹੇ ਹੋਏ ਇੱਥੇ ਆ ਕੇ ਉਹਨਾਂ ਨੇ ਸੇਵਾ ਕਰੀ ਔਰ ਉਹਨਾਂ ਨੇ ਵੀ ਧਰਮਾਂ ਤੋਂ, ਮਜ਼ਹਬਾਂ ਤੋਂ ਉੱਪਰ ਉੱਠ ਕੇ ਐਜੂਕੇਸ਼ਨ ਦੇ ਵਿੱਚ ਚਾਹੇ ਕੋਈ ਵੀ ਬੱਚਾ ਕਿਸੇ ਵੀ ਧਰਮ ਦਾ, ਉਹਨਾਂ ਨੇ ਹਰ ਤਰ੍ਹਾਂ ਦੇ, ਜਿਵੇਂ ਅੱਜ ਇਹ ਸੇਵਾ ਚੱਲ ਰਹੀ ਹੈ, ਪੁਰਾਣੇ ਸਮੇਂ ਤੋਂ ਚੱਲਦੀ ਇੱਥੇ ਆ ਰਹੀ ਹੈ। ਸੰਤ ਬਾਬਾ ਅਤਰ ਸਿੰਘ ਜੀ ਦੇ ਸਮੇਂ ਤੋਂ ਵੀ ਇੱਥੇ ਮੁਸਲਿਮ ਭਾਈਚਾਰਾ ਜਿਹੜਾ ਇੱਥੇ ਸੇਵਾ ਕਰਦਾ ਆ ਰਿਹਾ। ਦੇਖੋ, ਮਲੇਰਕੋਟਲੇ ਦੇ ਵਿੱਚ ਜਿਹੜਾ ਪਹਿਲਾ ਗੁਰਦੁਆਰਾ ਬਣਿਆ, ਜਿਹੜਾ ਗੁਰਦੁਆਰਾ ਸਿੰਘ ਸਭਾ, ਪੁਰਾਣਾ ਗੁਰਦੁਆਰਾ, ਅੱਜ ਤੋਂ ਇੱਕ ਸੌ ਵੀਹ ਸਾਲ ਪਹਿਲਾਂ, ਉਹ ਮਲੇਰਕੋਟਲੇ ਦੀ ਰਿਆਸਤ ਦੇ ਸ਼ੇਰ ਅਹਿਮਦ ਅਲੀ ਖਾਨ ਨੇ ਸੰਤ ਬਾਬਾ ਅਤਰ ਸਿੰਘ ਜੀ ਦੀ ਪ੍ਰੇਰਨਾ ਸਦਕਾ ਬਣਾਇਆ, ਜਦ ਕਿ ਮੁਸਲਿਮ ਭਾਈਚਾਰੇ ਨੇ ਉਸ ਗੁਰਦੁਆਰੇ ਦੇ ਨਾਮ ਜ਼ਮੀਨ ਵੀ ਨਾ ਕਰਾਈ, ਜਿਹੜਾ ਅੱਜ ਤੱਕ ਉੱਥੇ ਚੱਲ ਰਿਹਾ ਗੁਰਦੁਆਰਾ ਸਾਹਿਬ।
ਬਹੁਤ ਖੁਸ਼ੀ ਵਾਲੀ ਗੱਲ ਹੈ ਅਤੇ ਮਾਣ ਵਾਲੀ ਗੱਲ ਹੈ ਕਿ ਅੱਜ ਸਾਡੇ ਸੰਤ ਬਾਬਾ ਅਤਰ ਸਿੰਘ ਜੀ ਦੇ ਗੁਰਸਾਏ ਸਥਾਨ ਗੁਰਸਾਗਰ ਮਸਤੂਆਣਾ ਸਾਹਿਬ ਵਿਖੇ ਸਿੱਖ ਮੁਸਲਿਮ ਸਾਂਝਾ ਫਰੰਟ ਮਲੇਰਕੋਟਲਾ ਤੋਂ ਉਚੇਚੇ ਤੌਰ 'ਤੇ ਇਸ ਸਥਾਨ ਦੀ ਸੇਵਾ ਕਰਨ ਲਈ ਪਹੁੰਚੇ ਨੇ ਔਰ ਇਹ ਸਥਾਨ ਬਿਲਕੁਲ ਸਮਾਜਿਕ ਭਾਈਚਾਰਾ ਦੀਆਂ ਨੂੰ ਪ੍ਰਣਾਇਆ ਹੋਇਆ ਸਥਾਨ ਹੈ। ਜੋ ਸੰਤ ਬਾਬਾ ਅਤਰ ਸਿੰਘ ਜੀ ਦੇ ਉਦੇਸ਼ ਸੀ, ਮਿਸ਼ਨ ਸੀ, ਉਹ ਇਹੋ ਸੀ ਕਿ ਸਾਰੇ ਭਾਈਚਾਰੇ ਜਾਤ ਪਾਤ ਤੋਂ ਉੱਪਰ ਉੱਠ ਕੇ, ਆਪਦੇ ਧਰਮਾਂ ਤੋਂ ਉੱਪਰ ਉੱਠ ਕੇ ਮਿਲ ਜੁਲ ਕੇ ਰਹਿਣ। ਔਰ ਇਹਦਾ ਕਿ ਸੰਤ ਬਾਬਾ ਅਤਰ ਸਿੰਘ ਜੀ ਦੇ ਜਦੋਂ ਸ਼ਰਧਾਲੂ ਸੀ, ਉਹ ਇਕੱਲੇ ਸਿੱਖ ਭਾਈਚਾਰੇ ਵਿੱਚ ਨਹੀਂ ਸੀ, ਸਗੋਂ ਦੀ ਮੁਸਲਿਮ, ਹਿੰਦੂ ਔਰ ਸਾਰੇ ਭਾਈਚਾਰਿਆਂ ਦੇ ਵਿੱਚੋਂ ਉਹਨਾਂ ਦੇ ਸ਼ਰਧਾਲੂ ਸੀ। ਸੰਤ ਜੀ ਮਹਾਰਾਜ ਨੇ ਆਪਣੇ ਜੀਵਨ ਦੇ ਵਿੱਚ ਜੋ ਸੋਲਾਂ ਵਿੱਦਿਅਕ ਅਦਾਰੇ ਚਲਾਏ, ਉਹਨਾਂ ਦੇ ਵਿੱਚੋਂ ਤੇਰ੍ਹਾਂ ਵਿੱਦਿਅਕ ਅਦਾਰੇ ਪਾਕਿਸਤਾਨ ਦੇ ਵਿੱਚ ਚਲਾਏ, ਪੋਠੋਹਾਰ ਦੇ ਵਿੱਚ, ਹੋਰ ਬਹੁਤ ਸਾਰੇ ਗੁੱਜਰਾਂਵਾਲਾ ਅਤੇ ਲਾਇਲਪੁਰ, ਜਿਹੜੇ ਖਾਲਸਾ ਕਾਲਜ ਹੁਣ ਜਲੰਧਰ ਸ਼ਿਫਟ ਹੋ ਚੁੱਕੇ ਆ, ਅਤੇ ਇਹ ਸਾਰੇ ਸੰਤ ਜੀ ਮਹਾਰਾਜ ਵੱਲੋਂ ਉਸ ਵਕਤ ਪਾਕਿਸਤਾਨ ਵਿੱਚ ਚਲਾਏ ਗਏ ਸੀ ਔਰ ਬਹੁਤ ਸਾਰੀ ਮੁਸਲਿਮ ਸੰਗਤ ਵੱਲੋਂ ਵੀ ਉਹਨਾਂ ਦੇ ਵਿੱਚ ਸੇਵਾ ਕਰਾਈ ਗਈ ਸੀ। ਇਸੇ ਤਰ੍ਹਾਂ ਹਿੰਦੂ ਭਾਈਚਾਰੇ ਵੱਲੋਂ ਮੈਂ ਜੇ ਗੁਰਸਾਗਰ ਮਸਤੂਆਣਾ ਸਾਹਿਬ ਦੀ ਉਦਾਹਰਨ ਦੇਵਾਂ ਤਾਂ ਅੱਜ ਵੀ ਜੋ ਸਾਡੇ ਇੱਥੇ ਦੇਗ ਪ੍ਰਸ਼ਾਦ ਜਾਂ ਨਮਸਕਾਰ ਹੋ ਕੇ ਜਾਂਦੇ ਨੇ, ਮੈਂ ਦੇਖਦਾ ਉਹ ਇਕੱਲੇ ਸਿੱਖ ਭਾਈਚਾਰਾ ਨਹੀਂ ਹੁੰਦਾ ਅਤੇ ਉਹਦੇ ਵਿੱਚ ਬਹੁਤ ਗਿਣਤੀ ਦੂਸਰੇ ਧਰਮਾਂ ਦੀ, ਹਿੰਦੂ ਭਾਈਚਾਰਿਆਂ ਦੀ, ਮੁਸਲਿਮ ਭਾਈਚਾਰਿਆਂ ਦੀ ਅਤੇ ਹੋਰ ਵੀ ਹਰ ਇੱਕ ਮਤਲਬ ਜ- ਜਾਤੀ ਦੀ ਮਤਲਬ ਕਿ ਇੱਥੇ ਜਿਹੜੀ ਸੰਗਤ ਹੈ ਉਹ ਇੱਥੇ ਨਮਸਕਾਰ ਕਰਨ ਆਉਂਦੀ ਹੈ। ਅਤੇ ਇੱਕ ਉਦਾਹਰਨ ਸਾਡੇ ਇਸ ਮਸਤੂਆਣਾ ਸਾਹਿਬ ਦੇ ਸੰਤ ਜੀ ਦੀ ਜੀਵਨ ਨਾਲ ਬਹੁਤ ਮੇਰੇ ਆਪਦੇ ਪਿੰਡ ਬਹਾਦਰਪੁਰ ਦੀ ਜੁੜੀ ਹੋਈ ਹੈ ਕਿ ਉੱਥੇ ਇੱਕ ਹਿੰਦੂ ਭਾਈਚਾਰੇ ਦੇ ਜਿਨ੍ਹਾਂ ਨੂੰ ਮਤਲਬ ਕਿ ਬਾਣੀਆ ਜਾਤੀ ਦੇ ਨਾਲ ਮੁਕੰਦਾ ਮੱਲ ਰਹਿੰਦੇ ਸੀ, ਉਹਨੇ ਸਾਰੀ ਆਪਦੀ ਜਿਹੜੀ ਜ਼ਮੀਨ ਸੀ ਉਹ ਸੰਤ ਜੀ ਨੂੰ ਅਰਦਾਸ ਕਰਾਤੀ ਸੇਵਾ ਦੇ ਵਿੱਚ। ਅਤੇ ਸੰਤ ਜੀ ਨੂੰ ਜਦੋਂ ਪਤਾ ਲੱਗਿਆ ਕਿ ਉਹ ਖੁਦ ਜਿਹੜਾ ਮੁਕੰਦਾ ਮੱਲ ਹੈ, ਖੁਦ ਉਹ ਪਰਿਵਾਰ ਵਾਲਾ ਵਿਆਹਿਆ ਵਰਿਆ ਹੈ ਅਤੇ ਉਹ ਆਪਦਾ ਗੁਜ਼ਾਰਾ ਕਿਸ ਤਰ੍ਹਾਂ ਚਲਾਊ, ਤਾਂ ਉਹ ਸੰਤ ਜੀ ਨੇ ਉਹਨਾਂ ਨੂੰ ਬੁਲਾ ਕੇ ਕਿਹਾ ਕਿ ਭਾਈ ਤੂੰ ਆਪਦੀ ਜ਼ਮੀਨ ਵਾਪਸ ਲੈ ਲੈ, ਤੂੰ ਖੁਦ ਪਰਿਵਾਰ ਵਾਲਾ ਹੈ, ਤੇਰਾ ਆਪਦਾ ਗੁਜ਼ਾਰਾ ਨਹੀਂ ਚੱਲਣਾ ਅਤੇ ਇਸ ਲਈ ਇਹ ਤੈਨੂੰ ਜ਼ਮੀਨ ਵਾਪਸ ਲੈਣੀ ਪਊ। ਅਤੇ ਉਹਨੇ ਮਨ੍ਹਾ ਕਰਤਾ। ਅਖੀਰ ਨੂੰ ਜਦੋਂ ਸੰਤ ਜੀ ਨੇ ਹੁਕਮ ਕੀਤਾ ਕਿ ਇਹ ਭਾਈ ਤੈਨੂੰ ਲੈਣੀ ਪਊਗੀ, ਤਾਂ ਪੰਜ ਪਿਆਰੇ ਵਾਂਗੂ ਇੱਕ ਇੱਕ ਤਰ੍ਹਾਂ ਦਾ ਹੁਕਮ ਕੀਤਾ ਉਹਨੂੰ ਨਾਲ ਲੈ ਕੇ, ਤਾਂ ਉਹਨੇ ਸਿਰਫ ਦਸ ਏਕੜ ਦੇ ਵਿੱਚੋਂ ਇੱਕ ਏਕੜ ਆ ਜਿਹੜਾ ਜ਼ਮੀਨ ਦਾ ਉਹ ਵਾਪਸ ਲਿਆ ਕਿ ਸੰਤਾਂ ਦਾ ਮੈਂ ਹੁਕਮ ਵੀ ਨਹੀਂ ਮੋੜਨਾ ਅਤੇ ਮੈਂ ਆਪਦੀ ਅਰਦਾਸ ਕਰਾਈ ਹੋਈ ਵੀ ਉਹ ਅਰਦਾਸ ਤੋਂ ਵੀ ਮੈਂ ਪਿੱਛੇ ਹਟਣਾ। ਅਤੇ ਇਸ ਤਰ੍ਹਾਂ ਉਸ ਨੇ ਸਾਰੀ ਆਪਦੀ ਜਾਇਦਾਦ ਇੱਥੇ ਸੰਤਾਂ ਨੂੰ ਸੇਵਾ ਵਿੱਚ ਭੇਟ ਕਰੀਤੀ। ਅਤੇ ਅੱਜ ਮੇਰੇ ਖਿਆਲ ਦੇ ਵਿੱਚ ਉਹ ਜਿਹੜਾ ਪਰਿਵਾਰ ਹੈ ਅੱਜ ਸਾਡੇ ਇਲਾਕੇ ਦੇ ਵਿੱਚੋਂ ਪੂਰੀ ਚੜ੍ਹਦੀ ਕਲਾ ਵਾਲਾ ਪਰਿਵਾਰ ਹੈ। ਮੇਰੇ ਖਿਆਲ 'ਚ ਜਿੰਨੀ ਜ਼ਮੀਨ ਅੱਜ ਉਸ ਪਰਿਵਾਰ ਕੋਲ ਹੈ ਇਲਾਕੇ ਦੇ ਵਿੱਚ ਸਾਡੇ ਜ਼ਿਮੀਂਦਾਰਾਂ ਕੋਲ ਵੀ ਹੈ ਨਹੀਂ। ਅਤੇ ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਉਦਾਹਰਨਾਂ ਨੇ ਜਿੱਥੇ ਮਤਲਬ ਕਿ ਹੋਰ ਧਰਮਾਂ ਦੇ ਲੋਕਾਂ ਨੇ ਵੀ ਸੰਤ ਜੀ ਨੂੰ ਆ ਕੇ ਭੇਟਾਵਾਂ ਦਿੱਤੀਆਂ ਅਤੇ ਇਹਨਾਂ ਦੇ ਸ਼ਰਧਾਲੂ।
ਇਸ ਮੌਕੇ ਜਿੱਥੇ ਮੁਸਲਮਾਨ ਭਾਈਚਾਰੇ ਦੇ ਨੌਜਵਾਨਾਂ ਨੂੰ ਸਿਰੋਪਾ ਦੇ ਕੇ ਗੁਰਦੁਆਰਾ ਕਮੇਟੀ ਨੇ ਸਨਮਾਨ ਦਿੱਤਾ, ਉੱਥੇ ਹੀ ਸਿੱਖ ਮੁਸਲਿਮ ਸਾਂਝਾ ਵੱਲੋਂ ਵਿਸ਼ੇਸ਼ ਸਨਮਾਨ ਅਕਾਲ ਕੌਂਸਲ ਦੇ ਸਕੱਤਰ ਖੈਰਾ ਹੋਰਾਂ ਨੂੰ ਦਿੱਤਾ ਗਿਆ। ਸੰਗਰੂਰ ਤੋਂ ਅਨਿਲ ਜੈਨ ਦੀ report, D five channel Punjabi.
D five Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।